ਆਪ ਸਾਰੇ ਹੀ ਨਿਤਨੇਮ ਕਰਦੇ ਹੋ, ਪਰ ਜੇ ਆਪ ਜੀ ਇੱਕ ਘੰਟਾ ਇਹ ਪਾਠ ਬਿਨਾਂ ਨਹਾਤੇ ਹੋਏ, ਬਿਨਾਂ ਇਸ਼ਨਾਨ ਕੀਤੇ ਹੋਏ, ਆਪਣੇ ਪਲੰਘ 'ਤੇ ਹੀ ਬੈਠੇ ਬੈਠੇ ਇਹ ਜਾਪ ਕਰ ਲਵੋ ਤੇ ਆਪ ਜੀ ਨੂੰ ਇਹਦਾ ਬਹੁਤ ਹੀ ਜ਼ਿਆਦਾ ਫਲ ਮਿਲੇਗਾ। ਤੇ ਆਪ ਜੀ ਇਹ ਜ਼ਰੂਰ ਕਰਨਾ। ਦੇਖੋ, ਨਿਤਨੇਮ ਤੇ ਸਾਰਿਆਂ ਨੂੰ ਪਤਾ ਆ ਕਿ 12 ਵਜੇ ਤੋਂ ਬਾਅਦ ਚੌਥੇ ਪਹਿਰ ਅਸੀਂ ਉੱਠ ਕੇ ਜਦੋਂ ਮਰਜ਼ੀ ਇਸ਼ਨਾਨ ਕਰੀਏ ਤੇ ਆਪਣਾ ਅੰਮ੍ਰਿਤ ਵੇਲਾ ਸੰਭਾਲ ਲਈਏ। ਕਿੰਨੀ ਵਾਰ ਇਸ ਤਰ੍ਹਾਂ ਹੁੰਦਾ ਕਿ ਨਹੀਂ ਉੱਠਿਆ ਜਾਂਦਾ, ਨਹੀਂ ਵੇਲਾ ਸੰਭਾਲਿਆ ਜਾਂਦਾ ਅੰਮ੍ਰਿਤ ਵੇਲਾ, ਤੇ ਫਿਰ ਵੀ ਆਪ ਜੀ ਘਬਰਾਓ ਨਾ, ਆਪ ਜੀ ਬਿਨਾਂ ਨਹਾਤੇ ਹੀ ਆਪਣੇ ਪਲੰਘ 'ਤੇ ਬੈਠ ਜਾਓ ਜੇ ਤਬੀਅਤ ਨਹੀਂ ਸਹੀ ਹੈਗੀ, ਤੇ ਇੱਕ ਘੰਟਾ ਜਾਪ ਕਰ ਲਓ, ਆਪ ਜੀ ਨੂੰ ਇਹਦਾ ਵੀ ਫਲ ਬਹੁਤ ਚੰਗਾ ਮਿਲੇਗਾ। ਦੇਖੋ, ਅੰਮ੍ਰਿਤ ਵੇਲਾ ਸੰਭਾਲਣਾ ਤੇ ਸਾਧ ਸੰਗਤ ਜੀ ਆਪ ਸਾਰਿਆਂ ਦਾ ਹੀ ਬਹੁਤ ਜ਼ਰੂਰੀ ਹੈਗਾ ਆ, ਪਰ ਜੇ ਆਪ ਜੀ ਉਹਦੇ ਨਾਲ ਇਹ ਵੀ ਇੱਕ ਘੰਟਾ ਕਰ ਲਵੋ ਤੇ ਆਪ ਜੀ ਨੂੰ ਇਹਦਾ ਫਲ ਵੀ ਬਹੁਤ ਚੰਗਾ ਮਿਲੇਗਾ। ਤੇ ਇਹ ਆਪ ਜੀ ਜ਼ਰੂਰ ਕਰਨਾ। ਜੇਕਰ ਅਸੀਂ ਬਾਦਸ਼ਾਹ ਬਣਨਾ ਚਾਹੁੰਦੇ ਹਾਂ, ਤੇ ਹੇ ਬੰਦੇ, ਆਪ ਸਵੇਰੇ ਉੱਠ ਕੇ ਗਰੀਬ ਬਣ ਜਾ, ਗਰੀਬ ਨਿਵਾਜ ਬਣ ਜਾ ਤੇ ਉਹਦੇ ਅੱਗੇ ਆਪਣੀ ਝੋਲੀ ਅੱਡ ਦੇ ਤੇ ਆਪਣਾ ਅੰਮ੍ਰਿਤ ਵੇਲਾ ਸੰਭਾਲ ਲਾ, ਤੇ ਉਹਦੇ ਵਰਗਾ ਸਾਰਾ ਦਿਨ ਬਾਦਸ਼ਾਹ ਕੋਈ ਨਹੀਂ ਹੈਗਾ, ਕਿਉਂਕਿ ਸੱਚੇ ਪਾਤਸ਼ਾਹ ਸਵੇਰੇ ਅੰਮ੍ਰਿਤ ਦਾਤ ਵੰਡਦੇ ਹੁੰਦੇ ਆ। ਜਿਹੜੇ ਝੋਲੀਆਂ ਭਰ ਲੈਂਦੇ ਆ, ਉਹ ਦਿਨ ਨੂੰ ਬਾਦਸ਼ਾਹ ਵਰਗੀਆਂ ਜ਼ਿੰਦਗੀਆਂ ਜੀਂਦੇ ਹਨ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਉਹ ਫਿਰ ਪਾਤਸ਼ਾਹਾਂ ਦੀ ਤਰ੍ਹਾਂ ਆਪਣਾ ਜੀਵਨ ਬਤੀਤ ਕਰਦਾ ਹੈ। ਅਸੀਂ ਤਾਂ ਸਿਰਫ ਕਰਮ ਕਰਨਾ ਹੈਗਾ ਆ, ਫਲ ਤੇ ਉਹਨੇ ਦੇਣਾ ਹੈਗਾ ਆ। ਅਸੀਂ ਤੇ ਬੀਜ ਬੀਜਾਂਗੇ, ਪੇੜ ਬਣੂਗਾ, ਫੇਰ ਹੀ ਸਾਨੂੰ ਉਹਦੀ ਛਾਂ ਮਿਲਣੀ ਹੈਗੀ ਆ। ਇਸੇ ਤਰ੍ਹਾਂ ਜੇ ਅਸੀਂ ਪਾਠ ਕਰਦੇ ਹਾਂ, ਉਹ ਕਰਦੇ ਕਰਦੇ ਕਿਸੇ ਦਿਨ ਤੇ ਉਹਦਾ ਜ਼ਰੂਰ ਫਲ ਸਾਨੂੰ ਮਿਲਣਾ ਹੀ ਹੈਗਾ ਆ। ਜੇ ਅਸੀਂ ਪਾਠ ਕਰਦੇ ਹੋਏ ਫਲ ਦੀ ਇੱਛਾ ਰੱਖਦੇ ਰਹੇ ਤੇ ਫਿਰ ਅਸੀਂ ਵਾਹਿਗੁਰੂ ਦੇ ਚਰਨਾਂ ਨਾਲ ਨਹੀਂ ਜੁੜ ਸਕਦੇ, ਉਹਦੀ ਬਾਣੀ ਨਾਲ ਨਹੀਂ ਜੁੜ ਸਕਦੇ। ਅਸੀਂ ਆਪਣੇ ਮਨ ਨੂੰ ਹਮੇਸ਼ਾ ਵਾਹਿਗੁਰੂ ਦੇ ਚਰਨਾਂ ਨਾਲ ਜੋੜੀਏ। ਜਦ ਅਸੀਂ ਆਪਣੇ ਮਨ ਨੂੰ ਵਾਹਿਗੁਰੂ ਦੇ ਨਾਲ ਜੋੜ ਲਿਆ ਤੇ ਫਿਰ ਸਾਡੇ ਮਨ ਤੋਂ ਹਮੇਸ਼ਾ ਵਾਹਿਗੁਰੂ ਵਾਹਿਗੁਰੂ ਹੀ ਨਿਕਲਣਾ ਹੈਗਾ। ਇਹੀ ਜਾਪ ਜੇ ਅਸੀਂ ਸਵੇਰੇ ਉੱਠ ਕੇ ਇੱਕ ਘੰਟਾ ਕਰ ਲਿਆ ਤੇ ਇਹਦਾ ਬਹੁਤ ਹੀ ਸਾਨੂੰ ਫਲ ਮਿਲਣਾ ਹੈਗਾ ਆ। ਜਦ ਅਸੀਂ ਰੋਜ਼ ਇਹ ਪਾਠ ਕਰਨ ਲੱਗ ਗਏ ਸਵੇਰੇ ਉੱਠ ਕੇ, ਤੇ ਸਾਡੇ ਰੋਮ ਰੋਮ ਵਿੱਚੋਂ ਇਹ ਆਵਾਜ਼ਾਂ ਆਉਣ ਲੱਗ ਜਾਣੀਆਂ ਆ ਵਾਹਿਗੁਰੂ ਜੀ ਦੀਆਂ, ਤੇ ਸਾਡੀ ਦਿਨਚਰਿਆ ਹੀ ਬਦਲ ਜਾਣੀ ਆ। ਕਿਉਂਕਿ ਜਦੋਂ ਰੋਮ ਰੋਮ ਸਾਡਾ ਵਾਹਿਗੁਰੂ ਜਪਣ ਲੱਗ ਗਿਆ ਤੇ ਫਿਰ ਸਾਨੂੰ ਕੋਈ ਚਿੰਤਾ, ਕੋਈ ਵੀ ਫਿਕਰ ਨਹੀਂ ਰਹਿਣਾ ਹੈਗਾ, ਨਾ ਕਿਸੇ ਦੀ ਨਿੰਦਿਆ, ਨਾ ਕਿਸੇ ਦੀ ਚੁਗਲੀ। ਸਾਨੂੰ ਮੂੰਹ ਦੇ ਵਿੱਚ ਹਮੇਸ਼ਾ ਇਹੀ ਜਾਪ ਚੱਲਦਾ ਰਹਿਣਾ ਆ, ਵਾਹਿਗੁਰੂ ਜੀ।